ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਨਾ ਅੰਮ੍ਰਿਤਪਾਲ, ਵੈਸੇ ਅੰਮ੍ਰਿਤਪਾਲ ਨਹੀਂ, ਮੂਤਪਾਲ ਵਧੀਆ ਲੱਗਦਾ, ਉਹ ਆਪਣੀ ਕਤੀੜ ਨੂੰ ਲੈ ਕੇ ਅਜਨਾਲੇ ਥਾਣੇ ਤੇ ਕਬਜ਼ਾ ਕਰਨ ਗਿਆ ਸੀ ਨਾ, ਤੇ ਪੁਲਿਸ ਪਤਾ ਕਿਉਂ ਡਰ ਗਈ ਸੀ? ਪਾਲਕੀ ਦੇ ਵਿੱਚ ਇਹ ਹਰਾਮਖੋਰ ਗੁਰੂ ਗ੍ਰੰਥ ਸਾਹਿਬ ਲੈ ਕੇ ਵਗ ਗਏ ਸੀ, ਤਾਂ ਉਹਨਾਂ ਨੇ ਕੋਈ ਮੂਹਰੋਂ ਕਾਰਵਾਈ ਨਹੀਂ ਕੀਤੀ, ਕਿਉਂਕਿ ਜਿਹੜੇ ਪੰਜਾਬ ਪੁਲਿਸ ਦੇ ਵਿੱਚ ਨੇ ਉਹ ਸਾਡੇ ਸਿੱਖਾਂ ਦੇ ਸਾਰੇ ਨੌਜਵਾਨ ਨੇ, ਕੋਈ ਪਾਕਿਸਤਾਨੀ ਤਾਂ ਹੈ ਨਹੀਂ ਸੀ। ਉਹਨੇ ਸਤਿਕਾਰ ਕੀਤਾ ਗੁਰੂ ਪਾਤਸ਼ਾਹ ਦਾ, ਮੂਹਰੋਂ ਕੋਈ ਐਕਸ਼ਨ ਨਹੀਂ ਕੀਤਾ, ਨਹੀਂ ਬੰਦੇ ਦਾ ਪੁੱਤ ਬਣਾ ਦਿੰਦੇ ਉਹ। ਅੱਛਾ, ਉਹਦਾ ਰਿਜ਼ਲਟ ਹੁਣ ਆਉਣਾ ਸ਼ੁਰੂ ਹੋ ਗਿਆ। ਅੰਮ੍ਰਿਤਸਰ ਸਾਹਿਬ ਦੀ ਘਟਨਾ ਹੈ, ਇੱਕ ਪਰਿਵਾਰ ਨੇ ਨਾ ਅੱਠ ਨੌਂ ਕਰੋੜ ਦਾ ਕਰਜ਼ਾ ਚੁੱਕਿਆ ਹੋਇਆ ਸੀ ਤੇ ਬਹੁਤ ਵੱਡਾ ਘਰ ਉਹਨਾਂ ਦਾ, ਤੇ ਉਹ ਬੈਂਕ ਵਾਲੇ ਕਈ ਵਾਰੀ ਉਹਨਾਂ ਦੇ ਘਰ ਆ ਗਏ ਤੇ ਉਹ ਘਰ ਦੀ ਨਿਲਾਮੀ ਹੋਣੀ ਹੈ, ਕਿਉਂਕਿ ਜੇ ਤੁਸੀਂ ਕਰਜ਼ਾ ਚੁੱਕਿਆ। ਤੇ ਉਹ ਘਰ ਵਾਲਿਆਂ ਪਤਾ ਕੀਤਾ, ਕਹਿੰਦੇ ਦੋ ਵਾਰੀ ਜਦੋਂ ਵੀ ਬੈਂਕ ਵਾਲੇ ਘਰ ਜਾਂਦੇ ਸੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਉਂਦੇ ਸੀ, ਤੇ ਦੁਬਾਰਾ ਫੇਰ ਦੂਜੀ ਵਾਰ ਕਰਾਤਾ ਕੱਲ ਪਰਸੋਂ, ਤੇ ਉਧਰੋਂ ਗੁਰੂ ਸਾਹਿਬ ਪ੍ਰਕਾਸ਼ ਆ, ਉਧਰੋਂ ਬੈਂਕ ਵਾਲੇ ਵਗ ਗਏ, ਮੀਡੀਆ ਵਗ ਗਿਆ, ਤੇ ਉਲਟਾ ਕਹਿੰਦੇ ਜੀ ਇਹ ਬੇਅਦਬੀ ਕਰਦੇ ਆ, ਜਾਣੀ ਕਿ ਕਰਜ਼ਾ ਚੁੱਕ ਲਿਆ ਤੇ ਹੁਣ ਦੇਣਾ ਨਹੀਂ, ਤੇ ਉਲਟਾ ਚੋਰ ਕੋਤਵਾਲ ਕੋ ਡਾਟੇ, ਇਹ ਸ਼ਬਦ ਆਮ ਵਰਤੇ ਜਾਂਦੇ ਆ। ਕਹਿੰਦੇ ਜੀ ਇਹ ਬੇਅਦਬੀ ਕਰਦੇ ਆ, ਜਾਣੀ ਕਿ ਕਰਜ਼ਾ ਨਹੀਂ ਦੇਣਾ। ਉਹ ਬੈਂਕ ਮੁਲਾਜ਼ਮ ਕਹਿੰਦੇ ਕਹਿੰਦੇ ਅਸੀਂ ਦੂਜੀ ਵਾਰ ਆਏ ਜੀ, ਪਹਿਲਾਂ ਵੀ ਕਹਿੰਦੇ ਇਹਨਾਂ ਨੇ ਇਦਾਂ ਹੀ ਕੀਤਾ, ਗੁਰੂ ਸਾਹਿਬ ਦਾ ਕਹਿੰਦੇ ਪ੍ਰਕਾਸ਼ ਕਰਾਇਆ, ਕਹਿੰਦੇ ਅਖੰਡ ਪਾਠ ਸਾਡੇ ਘਰੇ ਆਰੰਭ ਹੈ, ਅਸੀਂ ਕਹਿੰਦੇ ਮੁੜ ਗਏ। ਤੇ ਹੁਣ ਉਹਨਾਂ ਨੇ ਕੀਤਾ, ਤਿੰਨ ਚਾਰ ਮੁਲਾਜ਼ਮ ਬਹਾ ਦਿੱਤੇ, ਕਹਿੰਦੇ ਜਦੋਂ ਭੋਗ ਪੈ ਗਿਆ ਉਦੋਂ ਬਾਅਦ ਦੇ ਵਿੱਚ ਕਾਰਵਾਈ ਕਰਾਂਗੇ। ਜਾਣੀ ਕਿ ਆਹ ਕਰਤੂਤਾਂ ਨੇ ਜਿਹੜੇ ਬੰਦੇ ਨਾ ਆਪਣੇ ਦਿਮਾਗ ਵਿੱਚ ਧਰਮ ਦਾ, ਰੱਬ ਦਾ, ਸਰਧਾ ਦਾ ਕੀੜਾ ਲੈ ਕੇ ਬੈਠੇ ਨੇ, ਉਹ ਬੰਦੇ ਸਿਰੇ ਦੇ ਬੇਵਕੂਫ ਨੇ ਆ ਪੰਜਾਬ ਦੀ ਧਰਤੀ ਤੇ। ਰੱਬ ਨੂੰ ਮੰਨਣਾ, ਪਾਠ ਕਰਨਾ, ਬਾਣੀ ਪੜ੍ਹਨੀ, ਇਹ ਹਰੇਕ ਮਨੁੱਖ ਦੀ ਜ਼ਿੰਦਗੀ ਦਾ ਇੱਕ ਹਿੱਸਾ ਹੈ, ਇਹ 'ਚ ਕੋਈ ਦੋ ਰਾਵਾਂ ਨਹੀਂ। ਪਰ ਧਰਮ ਦੀ ਆੜ ਵਿੱਚ ਗੁੰਡਾਗਰਦੀ ਕਰਨੀ, ਹੇਰਾਫੇਰੀ ਕਰਨੀ, ਇਹ ਕਿੱਧਰਲਾ ਸਿਧਾਂਤ ਹੈ? ਇਹ ਕਿੱਧਰਲਾ ਕਾਨੂੰਨ ਹੈ? ਅੰਮ੍ਰਿਤਸਰ ਸਾਹਿਬ ਦੀ ਘਟਨਾ ਹੈਗੀ ਹੈ। ਆ ਜਿਹੜੇ ਸਾਡੇ ਨਿਹੰਗ ਲਾਣਾ ਜਾਂ ਦੂਜੇ ਆ ਸਤਿਕਾਰ ਕਮੇਟੀ ਵਾਲੇ ਜਿਹੜੇ ਕਹਿੰਦੇ ਬੇਅਦਬੀ ਹੋ ਗਈ, ਹੁਣ ਇਹ ਕੋਈ ਰੜਕਿਆ ਹੀ ਨਹੀਂ ਵੀ ਬੇਅਦਬੀ ਕੀ ਹੁੰਦੀ ਹੈ। ਜਿਹੜੀ ਗੱਲਬਾਤ ਬਾਬੇ ਨਾਨਕ ਨੇ ਸਾਨੂੰ ਬਾਣੀ ਵਿੱਚ ਕਹੀ ਸੀ ਨਾ ਵੀ ਅਕਲ ਲੈਣੀ ਹੈ ਬਾਣੀ ਤੋਂ, ਉਹ ਤਾਂ ਅਸੀਂ ਲਈ ਨਹੀਂ। ਅਸੀਂ ਬਾਣੀ ਨੂੰ ਕਿਤੇ ਕਿਸੇ ਘਰ ਤੇ ਕਬਜ਼ਾ ਕਰਨਾ, ਕਿਸੇ ਜ਼ਮੀਨ ਤੇ ਕਬਜ਼ਾ ਕਰਨਾ, ਉੱਥੇ ਨਿਸ਼ਾਨ ਸਾਹਿਬ ਲਾ ਦਿਓ। ਸਾਡੇ ਕੋਲੇ ਆਹ ਲੱਛਣ ਰਹਿ ਗਏ ਹੁਣ। ਸ਼ਰੇਆਮ ਉਹ ਮੁਲਾਜ਼ਮ ਕਹਿੰਦੇ ਕਹਿੰਦੇ ਜੀ ਇਹਨਾਂ ਸਿਰ ਕਰਜ਼ਾ ਹੈ ਅੱਠ ਨੌ ਕਰੋੜ ਦਾ ਘੱਟੋ ਘੱਟ। ਕਹਿੰਦੇ ਅਸੀਂ ਕੀ ਕਰੀਏ ਹੁਣ, ਕਰਜ਼ਾ ਮੋੜਦੇ ਨਹੀਂ। ਜਦੋਂ ਕਹਿੰਦੇ ਆਉਂਦੇ ਆ ਉਦੋਂ ਕਹਿੰਦੇ ਆ ਇਹ ਢੌਂਗ ਕਰਦੇ ਆ। ਸ਼ਰੇਆਮ ਬੀਬੀ ਬੋਲੀ ਜਾਂਦੀ ਹੈ, ਮਰਜ਼ਾਦਾ ਕਹਿੰਦੇ ਭੰਗ ਕਰਤੀ ਇਹਨਾਂ ਨੇ। ਅਸੀਂ ਤਾਂ ਕਹਿੰਦੇ ਸ਼ਾਂਤੀ ਦੇ ਨਾਲ ਅਖੰਡ ਪਾਠ ਕਰਵਾਇਆ ਸੀ। ਇੱਕ ਨਾ ਇੱਕ ਵੀਡੀਓ ਹੋਰ ਵਾਇਰਲ ਹੋਈ ਹੈ ਕਿਸੇ ਗੁਰਦੁਆਰੇ ਦੀ। ਇਹ ਸਾਡੇ ਜਿਹੜੇ ਫੇਸਬੁੱਕ ਤੇ ਵਿਦਵਾਨ ਨੇ ਨਾ, ਇਹਨਾਂ ਨੂੰ ਵੀ ਛਿੱਤਰਾਂ ਦੀ ਘਾਟ ਹੈ। ਕਹਿੰਦੇ ਜਿੰਨਾ ਵੀ ਕਰਜ਼ਾ ਹੋਵੇ ਤੁਸੀਂ ਆਹ ਗੁਰਦੁਆਰੇ ਆ ਕੇ ਮੱਥਾ ਟੇਕੋ, ਤੁਹਾਡਾ ਕਰਜ਼ਾ ਲਹਿ ਜਾਊ। ਇਦਾਂ ਦੀ ਵੀਡੀਓ ਬਣਾਈ ਜਾਂਦੇ ਆ। ਤੇ ਜਿਹੜੇ ਆਹ ਹੁਣ ਕਹਿੰਦੇ ਆ, ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਹੀਂ ਹੋਣ ਦਿੰਦੇ, ਜਾਂ ਅਕਾਲ ਤਖਤ ਤਖਤ ਵਾਲੇ ਹੋਣ, ਟਕਸਾਲੀ ਹੋਣ, ਜਾਂ ਸਤਿਕਾਰ ਕਮੇਟੀ ਵਾਲੇ, ਜਾਂ ਨਿਹੰਗ ਲਾਣਾ ਹੋਵੇ, ਇਹ ਕਿੱਥੇ ਬੈਠੇ ਹੋਣ? ਕੀ ਇਹਨਾਂ ਨੂੰ ਇਹ ਗੱਲਾਂ ਦੀਂਹਦੀਆਂ ਨਹੀਂ? ਬੇਅਦਬੀ ਕਰਤੀ ਜੀ ਗੁਰੂ ਸਾਹਿਬ ਦੀ, ਇਹ ਤਾਂ ਸਭ ਤੋਂ ਵੱਡੀ ਬੇਅਦਬੀ ਹੈ। ਜਿਹੜੇ ਬੰਦੇ ਗੁਰੂ ਗ੍ਰੰਥ ਸਾਹਿਬ ਦਾ ਸਹਾਰਾ ਲੈ ਕੇ, ਆੜ ਲੈ ਕੇ ਇਹੋ ਜਿਹੀਆਂ ਕਰਤੂਤਾਂ ਕਰਦੇ ਨੇ, ਇਹਨਾਂ ਛਿੱਤਰ ਫਿਰਨਾ ਚਾਹੀਦਾ ਚੰਗੀ ਤਰ੍ਹਾਂ। ਅੰਮ੍ਰਿਤਸਰ ਸਾਹਿਬ ਦੀ ਇਹ ਘਟਨਾ ਹੈ ਔਰ ਉੱਥੇ ਪੂਰਾ ਗੜ੍ਹ ਹੈ, ਜਿਵੇਂ ਕਹਿੰਦੇ ਆ ਇਹ ਸਿੱਖੀ ਦਾ ਧੁਰਾ ਹੈ, ਇਦਾਂ ਕਹਿੰਦੇ ਹੁੰਦੇ ਆ। ਮੈਂ ਕਹਿੰਦਾ ਸਭ ਤੋਂ ਵੱਧ ਜੇ ਸਿੱਖ ਕੌਮ ਦਾ ਨੁਕਸਾਨ ਕਰਾ ਰਿਹਾ ਨਾ ਅੱਜ ਮਾਝਾ ਕਰਵਾ ਰਿਹਾ। ਆ ਜਿੰਨੀਆਂ ਕਤੀੜਾਂ ਅੰਮ੍ਰਿਤਪਾਲ ਵਰਗੇ ਉੱਠਦੇ ਨੇ ਨਾ ਸਤਿਕਾਰ ਕਮੇਟੀ, ਇਹ ਸਾਰੇ ਉੱਥੋਂ ਦੇ ਆ ਸਾਰੇ। ਇਹ ਗੱਲਾਂ ਕੌੜੀਆਂ ਨੇ। ਬਾਬੇ ਨਾਨਕ ਨੇ ਜਾਂ ਸਾਡੇ ਗੁਰੂ ਸਾਹਿਬਾਨ ਨੇ ਬਾਣੀ ਤੋਂ ਅਕਲ ਲੈਣ ਨੂੰ ਕਿਹਾ ਸੀ, ਇਹ ਹੇਰਾ ਫੇਰੀਆਂ ਕਰਨ ਵਾਸਤੇ ਨਹੀਂ ਕਿਹਾ ਸੀ। ਅੱਜ ਤਾਂ ਬਸ ਇਹ ਟ੍ਰੈਂਡ ਬਣਾ ਲਿਆ ਵੀ ਜਿੱਥੇ ਕਬਜ਼ਾ ਕਰਨਾ ਉੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਕਰ ਦਿਓ।
ਜੇ ਲੋੜ ਪਵੇ ਆ ਵੱਡੇ ਵੱਡੇ ਸ਼ਹਿਰਾਂ ਵਿੱਚ ਨਾ, ਜਿਨ੍ਹਾਂ ਦੇ ਸ਼ਾਮਲਾਟਾਂ ਦੱਬੀਆਂ ਸੀ, ਉੱਥੇ ਪਹਿਲਾਂ ਗੁਰਦੁਆਰਾ ਬਣਾ ਲਿਆ। ਜਦੋਂ ਰਜਿਸਟਰੀ ਨਾ ਹੋ ਗਈ, ਫਿਰ ਗੁਰਦੁਆਰਾ ਵੱਖ ਕਰਤਾ ਤੇ ਪਲਾਟ ਵੱਖ ਕੱਟ ਲਏ। ਇਹ ਬਹੁਤ ਥਾਈਂ ਹੋਇਆ। ਤੇ ਜਿਹੜੇ ਸਾਡੇ ਧਾਰਮਿਕ ਆਗੂ ਨੇ ਨਾ, ਜਿਹੜੇ ਕਹਿੰਦੇ ਨੇ ਅਸੀਂ ਕੌਮ ਦੇ ਰਖਵਾਲੇ ਹਾਂ, ਉਹਨਾਂ ਨੂੰ ਥੋੜ੍ਹਾ ਸੋਚਣ ਦੀ ਲੋੜ ਹੈ। ਕੌਮ ਦਾ ਮਲੀਆ ਮੇਟ ਕਰ ਦੇਣਗੇ ਇਹ ਲੋਕ। ਗੁਰੂ ਗ੍ਰੰਥ ਸਾਹਿਬ ਦੀਆਂ ਧੱਜੀਆਂ ਇਹ ਲੋਕ ਉਡਾ ਰਹੇ ਨੇ। ਸਭ ਤੋਂ ਵੱਡੀ ਬੇਅਦਬੀ ਇਹ ਲੋਕ ਕਰਵਾ ਰਹੇ ਨੇ, ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਆੜ ਵਿੱਚ ਇਹੋ ਜਿਹੀਆਂ ਕਰਤੂਤਾਂ ਕਰ ਰਹੇ ਨੇ। ਘਰ ਤੇ ਤੁਹਾਡੇ ਕਰਜ਼ਾ ਅੱਠ ਨੌ ਕਰੋੜ ਰੁਪਈਆ ਤੁਸੀਂ ਲੋਨ ਲਿਆ ਹੋਇਆ, ਗੌਰਮੈਂਟ ਤੋਂ ਕਰਜ਼ਾ ਚੁੱਕਿਆ ਹੋਇਆ। ਜਦੋਂ ਤੁਹਾਡੇ ਘਰੇ ਮੁਲਾਜ਼ਮ ਆਉਂਦੇ ਆ, ਤੁਸੀਂ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਕੇ ਬਹਿ ਜਾਂਦੇ ਹੋ। ਇਹ ਸਾਡੇ ਬਾਬੇ ਗ੍ਰੰਥੀ ਹੈ ਜਿਹੜੇ ਘਰੇ ਪ੍ਰਕਾਸ਼ ਕਰਦੇ ਆ। ਸਖਤ ਤੋਂ ਸਖਤ ਕਾਰਵਾਈ ਇਹਨਾਂ ਲੋਕਾਂ ਤੇ ਹੋਣੀ ਚਾਹੀਦੀ ਹੈ। ਫਿਰ ਹਟਦੇ ਹੀ ਨਹੀਂ। ਆ ਅੜੀ ਸਾਰਾ ਜਿਹੜਾ ਗੁਰਦੁਆਰਾ ਨਾ ਹੰਡਿਆਏ, ਹੁਣ ਉਹ ਕਹਿੰਦੇ ਵਿਹਲੇ ਬੈਠੇ ਆ ਸਾਰੇ, ਕਿਉਂਕਿ ਉਧਰੋਂ ਅਮਰੀਕਾ ਨੇ ਛਿੱਤਰ ਫੇਰਿਆ ਵੀ ਵੀਜ਼ਾ ਨਹੀਂ ਦੇਣਾ, ਉਧਰੋਂ ਕੈਨੇਡਾ ਵਾਲੇ ਵੀਜ਼ਾ ਨਹੀਂ ਦਿੰਦੇ। ਤੇ ਹੁਣ ਹੁਣ ਕਹਿੰਦੇ ਉੱਥੇ ਕਾਂ ਪੈਂਦੇ ਆ, ਹੁਣ ਕੋਈ ਜਾਂਦਾ ਹੀ ਨਹੀਂ। ਮਤਲਬ ਇਹਨਾਂ ਲੋਕਾਂ ਦਾ ਗੁਰੂ ਗ੍ਰੰਥ ਸਾਹਿਬ ਨਾਲ ਕੀ ਮਤਲਬ ਹੈਗਾ? ਪਾਵਨ ਬਾਣੀ ਵਿੱਚ ਨਾ ਗੁਰੂ ਰਾਮਦਾਸ ਸੱਚਾ ਸੱਚੇ ਪਾਤਸ਼ਾਹ ਕਹਿੰਦੇ, ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕਾ ਬਸ ਹੈ ਕਾਮ ਤੇ ਨਾ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੈ ਮੇਰੇ ਮਨ। ਹੁਣ ਇੱਛਾਵਾਂ ਕਿੰਨੀਆਂ ਨੇ ਮਨੁੱਖ ਦੀਆਂ, ਇੱਕ ਪੂਰੀ ਹੋ ਜੂ ਤੇ ਹੋਰ ਹਜ਼ਾਰਾਂ ਪੈਦਾ ਹੋ ਜਾਂਦੀਆਂ ਨੇ। ਇਹ ਤਾਂ ਇੱਛਾਵਾਂ ਪੂਰੀਆਂ ਹੁੰਦੀਆਂ ਹੀ ਨਹੀਂ। ਪਰ ਸੰਤੁਸ਼ਟੀ ਹੈ, ਸੰਤੁਸ਼ਟੀ ਜੇ ਤੁਸੀਂ ਰੱਬ ਨੂੰ ਮੰਨਦੇ ਹੋ ਤਾਂ ਜਿਹੜੀ ਕੁਦਰਤ ਬਣੀ ਹੈ ਇਹਦੇ ਵਿੱਚ ਉਹਦਾ ਵੱਸ ਹੈ, ਕੁਦਰਤ ਨਾਲ ਤੁਸੀਂ ਪਿਆਰ ਕਰਨਾ ਹੈ। ਔਰ ਜਿਹੜੇ ਬੰਦੇ ਇੱਛਾ ਦੀ ਪੂਰਤੀ ਲਈ, ਭਾਵ ਕੋਈ ਇੱਛਾ ਰੱਖ ਕੇ ਧਾਰਮਿਕ ਸਥਾਨ ਤੇ ਜਾਂਦੇ ਨੇ, ਸੱਚ ਜਾਣਿਓ ਇਹ ਜ਼ਿੰਦਗੀ ਦਾ ਤਜਰਬਾ ਬਹੁਤ ਵੱਡੇ ਲੋਕਾਂ ਦੇ ਕੋਲੋਂ ਮਿਲਿਆ ਕਿ ਤੁਹਾਡੇ ਮਨ ਦੀ ਇੱਛਾ ਪੂਰੀ ਹੋ ਹੀ ਨਹੀਂ ਸਕਦੀ, ਤੁਸੀਂ ਸੰਤੁਸ਼ਟ ਹੋ ਹੀ ਨਹੀਂ ਜਾਂਦੇ, ਹੋ ਹੀ ਨਹੀਂ ਸਕਦੇ। ਦੁਨਿਆਵੀ ਜਿਹੜੀਆਂ ਵਸਤੂਆਂ ਨੇ, ਜਿਹੜੇ ਪਦਾਰਥ ਨੇ, ਗੁਰੂ ਪਾਤਸ਼ਾਹ ਕਹਿੰਦੇ ਜੇ ਸਾਰੀਆਂ ਪੁਰੀਆਂ, ਸਾਰੇ ਭਵਨਾਂ ਦੇ ਢੇਰ ਤੁਹਾਨੂੰ ਸਮਾ ਦਿੱਤੇ ਜਾਣ, ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। ਮਤਲਬ ਤੁਹਾਡੀ ਮਨ ਦੀ ਸੰਤੁਸ਼ਟੀ ਹੋ ਹੀ ਨਹੀਂ ਸਕਦੀ, ਤੁਸੀਂ ਰਾਜੀ ਨਹੀਂ ਸਕਦੇ।
ਤੇ ਹੁਣ ਇਹ ਜਿਹੜੇ ਕਾਰਨਾਮੇ ਕਰ ਰਹੇ ਨੇ, ਇਹ ਲੋਕ ਕੌਣ ਨੇ? ਹੱਥਾਂ ਵਿੱਚ ਗੁਟਕਾ ਫੜਿਆ ਹੁੰਦਾ ਹੈ ਤੇ ਜ਼ਿਆਦਾ ਇਹ ਵਾਹਿਗੁਰੂ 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 ਇਦਾਂ ਕਰਦੇ ਨੇ। ਤੇ ਸਭ ਤੋਂ ਵੱਧ ਛੁਰੀ ਅੰਦਰ ਇਹਨਾਂ ਚੱਲਦੀ ਹੁੰਦੀ ਹੈ। ਫਰੀਦਾ ਕੰਨ ਮੁਸੱਲਾ ਸੂਫ ਗਲ, ਦਿਲ ਕਾਤੀ ਗੁੜਵਾਤ। ਦੱਸੋ ਤੁਸੀਂ ਹੁਣ, ਕਹਿੰਦੇ ਕੰਨੇ ਤੇ ਨਾ ਮੋਢੇ ਤੇ ਮੁਸੱਲਾ ਤੋਂ ਭਾਵ ਜਿਹੜੀ ਨਮਾਜ਼ ਪੜ੍ਹਨ ਵਾਲੀ ਚਾਦਰ ਰੱਖੀ ਹੁੰਦੀ ਹਰ ਵਕਤ, ਤੇ ਬਾਤਾਂ ਕਹਿੰਦੇ ਜ਼ਬਾਨ ਤੋਂ ਗੁੜ ਵਰਗੀਆਂ ਮਿੱਠੀਆਂ ਤੇ ਅੰਦਰ ਕਹਿੰਦੇ ਛੁਰੀ ਚੱਲਦੀ ਹੁੰਦੀ ਹੈ। ਇਹ ਬਾਣੀ ਦੇ ਸ਼ਬਦ ਨੇ। ਆਹ ਸਾਡੀ ਕਰਤੂਤ ਹੈ। ਧਰਮ ਦੀ ਆੜ ਵਿੱਚ ਅਸੀਂ ਕੀ ਕਰ ਰਹੇ ਹਾਂ? ਜਿਹਨੇ ਕਰਜ਼ਾ ਲਿਆ ਉਹ ਮੋੜਨਾ ਪੈਣਾ। ਇਹੀ ਤਾਂ ਮੈਂ ਪਿੱਟੀ ਜਾਂਦਾ ਵੀ ਜਿਹੜੇ ਸਾਡੇ ਕਿਸਾਨ ਆਗੂ ਪਿੱਟਦੇ ਨੇ ਕਿ ਕਰਜ਼ਾ ਮਾਫ ਕਰੋ, ਕਿਹਦਾ ਕਿਹਦਾ ਕਰਜ਼ਾ ਮਾਫ ਹੋ ਜੂ? ਆ ਜਿਹੜੇ ਗੁਰਦੁਆਰੇ ਦੀ ਵੀਡੀਓ ਪਾਈ ਹੈ ਕਿ ਇੱਥੇ ਅਰਦਾਸ ਕਰੋ ਕਰਜ਼ਾ ਮਾਫ ਹੋ ਜੂ, ਫਿਰ ਜਾਓ ਸਾਰੇ ਕਿਉਂ ਪਿੱਟੀ ਜਾਂਦੇ? ਉਹ ਗੁਰਦੁਆਰੇ ਜਾ ਕੇ ਅਰਦਾਸਾਂ ਕਰਾ ਦਿਓ, ਨਾਲੇ ਸਰਕਾਰ ਸੌਖੀ ਤੇ ਨਾਲੇ ਜਿਹਨਾਂ ਦਾ ਕਰਜ਼ਾ ਸਿਰ ਚੜ੍ਹਿਆ ਉਹ ਸੌਖੇ ਹੋ ਜਾਣਗੇ। ਨਾ ਕਰੋ ਇਹੋ ਜਿਹੀਆਂ ਕਰਤੂਤਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।